ਜੀ ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਅੱਜ ਆਪਾਂ ਪਾਈਪਲਾਈਨ ਵਿੱਚ ਦੀ ਪਾਣੀ ਚਾਲੂ ਕਰਤਾ ਤੇ ਮਿੱਟੀ ਮੁੱਟੀ ਪਾ ਕੇ ਆਪਾਂ ਅੱਜ ਗੱਲ ਕਰਦੇ ਹਾਂ ਪਾਈਪਲਾਈਨ ਤੇ ਆਪਣਾ ਕਿੰਨਾ ਖਰਚਾ ਆਇਆ। ਇਹ ਆਪਣਾ ਏਰੀਆ ਸੀਗਾ, ਸੱਤ ਸੌ ਅੱਸੀ ਫੁੱਟ ਸੀ ਲੰਬਾਈ ਤੇ ਇੱਕ ਪਾਈਪ ਆਪਾਂ ਨੂੰ ਚੌਵੀ ਸੌ ਬਵੰਜਾ ਕੁ ਰੁਪਈਆਂ ਦਾ ਪਿਆ ਹੈਗਾ ਤੇ ਤਰਤਾਲੀ ਕਿੱਲੋ ਦਾ ਪਾਈਪ ਸੀਗਾ ਤੇ ਤੀਹ ਫੁੱਟ ਲੰਬਾਈ ਸੀ ਪਾਈਪ ਦੀ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਕੀ ਹਿਸਾਬ ਤੇ ਕਿੱਲਾ ਢਲ ਗਿਆ। ਤੇ ਐਲਬੋ ਵਗੈਰਾ ਆਪਾਂ ਨੂੰ ਅੱਠ ਸੌ ਦੀ ਐਲਬੋ ਪਈ ਆ ਤੇ ਨੌ ਸੌ ਦੀ ਟੀ ਪਈ ਆ। ਸੌ ਅੱਸੀ ਫੁੱਟ ਤੇ ਆਪਣਾ ਖਰਚ ਆਇਆਗਾ ਪਝੱਤਰ ਹਜ਼ਾਰ ਛੇ ਸੌ ਚਾਲੀ ਰੁਪਏ, ਇੰਨਾ ਖਰਚ ਆਏਗਾ। ਬਾਕੀ ਤੁਸੀਂ ਐਸਟੀਮੇਟ ਲਾ ਲਓ ਕੀ ਰੇਟ ਕਿੱਲਾ ਪੈ ਗਿਆ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਆ ਤਾਂ ਮੈਨੂੰ ਮੈਸੇਜ ਕਰ ਸਕਦਾ ਗਾ। ਤੇ ਬਾਕੀ ਖਾਲੀ ਪਟਾਈ ਦੇ ਆਪਾਂ ਅਲੱਗ ਤੋਂ ਰੁਪਈਏ ਦਿੱਤੇ ਸੀ, ਉਹ ਮੰਨ ਕੇ ਚੱਲੋ ਤੁਸੀਂ ਪੰਜ ਰੁਪਏ ਫੁੱਟ ਪਿਆ ਆਪਾਂ ਨੂੰ। ਤੇ ਮਿਸਤਰੀ ਤੋਂ ਜੋੜ ਲਵਾਈ ਵੀ ਆਪਾਂ ਪੰਜ ਪੰਜ ਰੁਪਏ ਫੁੱਟ ਦਿੱਤੀ ਹੈਗੀ ਤੇ ਪੈਂਤੀ ਸੌ ਰੁਪਏ ਉਹ ਬਣਿਆ, ਸੈਂਤੀ ਸੌ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਗੱਲਬਾਤ ਪੁੱਛਣੀ ਹੈ ਤਾਂ ਮੈਨੂੰ ਮੈਸੇਜ ਕਰ ਲਿਓ। ਧੰਨਵਾਦ ਜੀ।